ਅੱਜ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਆਦਮਪੁਰ ਵੱਲੋਂ ਅਤੇ ਵਿਧਾਨ ਸਭਾ ਹਲਕਾ ਕਰਤਾਰਪੁਰ ਵੱਲੋਂ ਮੇਰੇ ਨਾਲ ਬੈਠੇ ਕਰਤਾਰਪੁਰ ਹਲਕੇ ਦੇ ਕੋਆਰਡੀਨੇਟਰ ਸਰਦਾਰ ਅਮਰਜੀਤ ਸਿੰਘ ਜੀ ਨੰਗਲ ਅਰਾਈਆਂ ਔਰ ਕਰਤਾਰਪੁਰ ਹਲਕੇ ਦੇ ਪ੍ਰਧਾਨ ਸਰਦਾਰ ਸ਼ਾਦੀ ਲਾਲ ਜੀ ਔਰ ਸਾਡੇ ਆਦਮਪੁਰ ਹਲਕੇ ਦੇ ਪ੍ਰਧਾਨ ਹਰਜਿੰਦਰ ਬਿੱਲਾ ਜੀ ਅਤੇ ਸਮੂਹ ਬਸਪਾ ਦੀ ਲੀਡਰਸ਼ਿਪ, ਅੱਜ ਦੀ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਕਿ 10 ਜਨਵਰੀ ਨੂੰ ਇੱਕ ਅਲਾਵਲਪੁਰ ਦੀ ਚੌਂਕੀ ਦੇ ਵਿੱਚ ਇੱਕ ਜਿਹੜੀ FIR ਦਰਜ ਹੋਈ ਸੀ 324 ਔਰ 25, ਜਿਹੜੀ ਕਿ ਇੱਕ ਇਹ ਜਿਹੜੀ ਸੀਗੀ ਆਦਮਪੁਰ ਪੁਲਿਸ ਨੇ ਬਲਰਾਜ ਸੇਠੀ ਦੇ ਬਿਆਨਾਂ ਤੇ ਮੰਨਾ ਭੱਟੀ, ਕਾਰਤਿਕ ਭੱਟੀ, ਜੀਤੂ ਗੋਪੀ ਤੇ ਧਾਰਾ 323, 324 ਤਹਿਤ FIR ਦਰਜ ਕੀਤੀ ਸੀ ਔਰ ਦੂਸਰੇ ਪਾਸਿਓਂ ਕਾਰਤਿਕ ਭੱਟੀ ਦੇ ਬਿਆਨਾਂ ਤੇ ਹੀ ਬਲਰਾਜ ਸੇਠੀ ਅਤੇ ਹੋਰਾਂ ਉੱਪਰ ਜਿਹੜੀ ਇੱਕ FIR ਜਿਹੜੀ ਦਰਜ ਕੀਤੀ ਸੀ। ਔਰ ਉਸ ਤੋਂ ਬਾਅਦ ਕਰੀਬ 1 ਮਹੀਨੇ ਬਾਅਦ ਔਰ ਜਿਹੜੀ ਦੂਸਰੀ ਧਿਰ ਸੀ ਬਲਰਾਜ ਸੇਠੀ ਵਾਲੀ, ਉਹਨਾਂ ਦੇ ਨਾਲ ਅਲਾਵਲਪੁਰ ਚੌਂਕੀ ਦੇ ਇੰਚਾਰਜ ਰਜਿੰਦਰ ਸ਼ਰਮਾ ਨੇ ਰਲ ਕੇ ਔਰ ਜਿਹੜਾ 1 ਮਹੀਨੇ ਬਾਅਦ 326 ਔਰ 325 ਦਾ ਰਿਜ਼ਲਟ ਲੈ ਕੇ ਆਂਦਾ, ਉਹ ਸਰਾਸਰ ਜਿਹੜਾ ਰਿਜ਼ਲਟ ਹੈ ਝੂਠਾ ਆ ਔਰ ਨਜਾਇਜ਼ ਜਿਹੜੀ 26 ਬਣਾਈ ਗਈ ਆ। ਔਰ ਦੂਸਰੇ ਨੰਬਰ ਤੇ ਜਿਹੜੇ ਚੌਂਕੀ ਦੇ ਇੰਚਾਰਜ ਰਜਿੰਦਰ ਸ਼ਰਮਾ ਔਰ ਸਾਡੇ ਜਿਹੜੇ ਡਿਪਟੀ ਸਾਹਿਬ ਆ ਸਮੀਤ ਸੂਦ ਜੀ, ਜਿਹੜੇ ਕਿ ਸਾਡੇ ਸਮਾਜ ਦੇ ਲੋਕਾਂ ਦੇ ਨਾਲ ਬੇਇਨਸਾਫੀ ਕਰ ਰਹੇ ਆ ਔਰ 300 ਜਿਹੜੀ 23 ਔਰ 24 ਦੀ ਧਾਰਾ ਕਾਰਤਿਕ ਭੱਟੀ ਵੱਲੋਂ ਬਲਰਾਜ ਸੇਠੀ ਦੇ ਲਗਾਈ ਗਈ ਸੀ, ਉਸ ਨੂੰ ਇਹਨਾਂ ਨੇ ਅੰਦਰ ਖਾਤੇ ਰਲ ਕੇ ਕੈਂਸਲ ਕੀਤਾ ਔਰ ਸਾਡੇ ਨਾਲ ਇੱਕ ਜਿਹੜਾ ਦੂਸਰੀ ਧਿਰ ਦੀ ਖੁੱਲ੍ਹ ਕੇ ਜਿਹੜੀ ਰਜਿੰਦਰ ਸ਼ਰਮਾ ਔਰ DSP Sood ਜੀ ਨੇ ਮਦਦ ਕੀਤੀ ਆ। ਅੱਜ ਅਸੀਂ ਸਾਰੇ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਕਰਤਾਰਪੁਰ ਹਲਕਾ ਅਤੇ ਆਦਮਪੁਰ ਹਲਕੇ ਦੀ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਅੱਜ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਜੇਕਰ 2 ਦਿਨ ਦੇ ਵਿੱਚ ਇਸ ਮਸਲੇ ਨੂੰ ਪ੍ਰਸ਼ਾਸਨ ਨੇ ਹੱਲ ਨਾ ਕੀਤਾ, ਉੱਚ ਅਧਿਕਾਰੀਆਂ ਨੇ ਹੱਲ ਨਾ ਕੀਤਾ, ਤਾਂ ਬੁੱਧਵਾਰ 31 ਜੁਲਾਈ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜਾ ਕਿ ਡਿਪਟੀ ਸਾਹਿਬ ਜਲੰਧਰ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ ਔਰ ਜਿਸ ਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਏਗੀ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਝੂਠੀ 26 ਆ, ਇਸ 26 ਨੂੰ ਤੋੜਿਆ ਜਾਵੇ ਔਰ ਜਿਹੜੀ ਦੂਸਰੀ ਧਿਰ ਵਾ ਬਲਰਾਜ ਸੇਠੀ ਵਾਲੀ, ਜਿਹੜੀ ਉਹਨਾਂ ਦੇ ਉੱਤੇ 324 ਔਰ 323 ਦਾ ਪਰਚਾ ਦਰਜ ਕੀਤਾ ਸੀ, ਜਿਹੜਾ ਕਿ ਉਹ ਜਦ ਕਿ 325 ਦਾ ਬਣਦਾ ਸੀ, ਉਹ 325 ਦੀ ਧਾਰਾ ਉਹਨਾਂ ਦੇ ਉੱਪਰ ਲਾਈ ਜਾਵੇ ਔਰ ਸਾਡੇ ਇਹਨਾਂ ਨੂੰ ਜਿਹੜਾ ਇਨਸਾਫ ਦਵਾਇਆ ਜਾਵੇ।
ਔਰ ਸਤਿਕਾਰਯੋਗ ਸਾਥੀਓ, ਔਰ ਅਸੀਂ ਪਹਿਲਾਂ ਵੀ ਇੱਕ ਪ੍ਰੈਸ ਕਾਨਫਰੰਸ ਰਜਿੰਦਰ ਸ਼ਰਮਾ ਦੇ ਖਿਲਾਫ ਕੀਤੀ ਸੀ, ਕਿਉਂਕਿ ਮੇਰੇ ਸੰਪਰਕ ਦੇ ਵਿੱਚ ਆਮ ਜਿਹੜੇ ਲਾਗੇ ਦੇ ਪਿੰਡਾਂ ਦੇ ਜਿਹੜੇ ਸਰਪੰਚ ਸਾਹਿਬਾਨ ਆ, ਉਹ ਸਾਡੇ ਸੰਪਰਕ 'ਚ ਹਮੇਸ਼ਾ ਰਹਿੰਦੇ ਆ, ਉਹ ਵੀ ਚੌਂਕੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ। ਪਰ ਅਸੀਂ ਦੇਖਿਆ ਕਿ ਰਜਿੰਦਰ ਸ਼ਰਮਾ ਸਾਡੇ ਸਮਾਜ ਦੇ ਲੋਕਾਂ ਨਾਲ, ਦਲਿਤ ਭਾਈਚਾਰੇ ਦੇ ਲੋਕਾਂ ਦੇ ਨਾਲ ਇਹ ਧੱਕੇਸ਼ਾਹੀ ਕਰ ਰਿਹਾ, ਬੇਇਨਸਾਫੀ ਕਰ ਰਿਹਾ ਔਰ ਗਲਤ ਜਿਹੜੀ ਡੀਲਿੰਗ ਕਰ ਰਿਹਾ। ਇਹ ਤੋਂ ਹਰ ਜਿੰਨੇ ਵੀ ਸਾਡੇ ਪੰਚ ਸਰਪੰਚ ਜਾਂ ਕੋਈ ਮੋਹਤਬਰ ਵਿਅਕਤੀ ਹੈ, ਚਾਹੇ ਅਲਾਵਲਪੁਰ ਦੇ ਕੌਂਸਲਰ ਹੋਣ, ਦੁਖੀ ਆ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਇਹ ਤੇ ਵੀ ਜਿਹੜੀ ਪ੍ਰਸ਼ਾਸਨ ਵੱਲੋਂ ਇਹ ਤੇ ਇਹਨੂੰ ਬੁਲਾਇਆ ਜਾਵੇ ਔਰ ਇਸ ਕਰਕੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ। ਹੁਣ ਮੈਂ ਬੇਨਤੀ ਕਰੂੰਗਾ ਅਮਰਜੀਤ ਨੰਗਲ ਜੀ, ਜਿਹੜੇ ਕਿ ਕਰਤਾਰਪੁਰ ਹਲਕੇ ਦੇ ਇੰਚਾਰਜ ਆ, 1 ਮਿੰਟ ਵਾਸਤੇ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਅਮਰਜੀਤ ਨੰਗਲ ਜੀ।
ਆਜੋ ਸਾਥੀਓ ਸਾਰੇ, ਜੈ ਭੀਮ, ਜੈ ਭਾਰਤ। ਇਸੇ ਤਰ੍ਹਾਂ ਹੀ ਜਿੱਦਾਂ ਸਾਡੇ ਮੱਦੀ ਜੀ ਨੇ ਦੱਸਿਆ ਵੀ ਇਹ ਹਰੇਕ ਜਾਣੀ ਕਿ ਚੌਂਕੀ ਵਿੱਚ, ਥਾਣੇ ਵਿੱਚ ਇਹ ਹੋ ਰਿਹਾ ਆ, ਕੋਈ ਆਪਣੇ ਸਮਾਜ ਨੂੰ ਧੱਕਾ ਬਹੁਤ ਹੋ ਰਿਹਾ ਆ। ਔਰ ਜਿਹੜੀ ਇੱਕ ਤਰਫਾ ਹੀ ਪਰਚਾ ਕਰ ਦਿੰਦੇ ਆ, ਜਦੋਂ ਆਪਣੇ ਸਮਾਜ ਦੇ ਇੱਕ ਤਰਫਾ ਇਹ ਪਰਚਾ ਕਰਦੇ ਆ, ਦੂਜੇ ਬੰਦੇ ਨੂੰ ਪੂਰੀ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਸਾਡੇ ਭੋਗਪੁਰ ਵਿੱਚ ਵੀ ਇੱਦਾਂ ਕਈ ਸਾਡੇ ਮਸਲੇ ਸਾਡੇ ਕੋਲ ਆਏ, ਪਹਿਲਾਂ ਵੀ ਆਉਂਦੇ ਰਹੇ ਆ। ਸਾਡੇ ਇੱਕ ਮਸਲਾ ਹੈਗਾ ਹੈ ਸਾਡੇ ਆਪਣੇ ਅੱਜ ਬੁੱਟਰਾਂ ਦਾ, ਬੁੱਟਰਾਂ ਦੇ ਮੁੰਡੇ ਸੀਗੇ, ਉਹ ਧੱਕੇ ਹੀ ਨਾਲ ਫਸਾ ਦਿੱਤੇ ਗਏ ਆ। ਉਹਨਾਂ ਦੇ ਵੀ 307 ਵੀ ਲੱਗੀ ਆ ਤੇ ਉਹਨਾਂ ਜਿਹੜੇ ਕੁੱਟ ਕੇ ਆਪਣੇ ਬਜ਼ੁਰਗ ਸੀ ਲੜੋਈ ਦਾ, ਉਹਨੂੰ ਕੁੱਟਿਆ ਗਿਆ ਹੋਰ ਬੰਦਿਆਂ ਨੇ ਤੇ ਇੱਕ ਪਲਾਨ ਦੇ ਆਧਾਰ ਤੇ ਉਹਨੂੰ ਚੱਕ ਕੇ ਲਿਆ ਕੇ ਪ੍ਰਸ਼ਾਸਨ ਨੇ ਉਹਨੂੰ ਕੁੱਟ ਕੇ ਉਹਦੇ ਮੂੰਹ 'ਚ ਪਾਣੀ ਪਾ ਪਾ ਕੇ ਮਨਾ ਲਿਆ। ਉਹਨਾਂ ਤੇ ਵੀ ਉਹਨਾਂ 307 ਵੀ ਲੱਗੀ, ਉਹਨਾਂ ਹੋਰ ਵੀ ਪਰਚੇ ਉਹਨਾਂ ਦਰਜ ਕੀਤੇ ਗਏ ਆ। ਤੇ ਅਸੀਂ ਇਹ ਆਪਣੇ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਹੋਰ ਜ਼ਰੂਰਤ ਤੇ ਅਫਸਰਾਂ ਨੂੰ ਵੀ ਜਿਹੜੀ ਇਹ ਚੀਜ਼ਾਂ ਦੀ ਆ, ਇਹਨਾਂ ਦੀ ਆਪਣੇ ਤੁਸੀਂ ਆਪਣੀ ਇਨਕੁਆਇਰੀ ਕੀਤੀ ਜਾਵੇ ਇਹਨਾਂ ਦੀ, ਜਿਹੜੇ ਮੱਦੀ ਆ ਇਹਦੇ ਵੀ, ਸਾਡੇ ਇਹਦੇ ਵੀ, ਤੇ ਜੋ ਸਾਡੇ ਤੇ ਭੋਗਪੁਰ ਮਸਲਾ ਹੈਗਾ ਉਹਦੀ ਵੀ ਇਨਕੁਆਇਰੀ ਕੀਤੀ ਜਾਵੇ ਤਾਂ ਆਪਣੇ ਬੰਦਿਆਂ ਨੂੰ ਇਨਸਾਫ ਦਿਵਾਇਆ ਜਾਵੇ। ਜੈ ਭੀਮ, ਜੈ ਭਾਰਤ।